ਮੰਨ ਲਓ ਇੱਕ ਲੱਖ ਵੀਹ ਹਜ਼ਾਰ ਦਾ ਦੁੱਧ ਪੈ ਜਾਂਦਾ ਜੀ, ਸੱਤਰ ਹਜ਼ਾਰ ਰੁਪਇਆ ਖਰਚਾ ਹੋ ਜਾਂਦਾ, ਬਾਕੀ ਪੰਜਾਹ ਹਜ਼ਾਰ ਰੁਪਇਆ ਬਚਤ ਹੋ ਜਾਂਦੀ ਹੈ ਜੀ।
ਹਾਂਜੀ, ਪੰਜਾਹ ਹਜ਼ਾਰ ਰੁਪਏ ਆਪਾਂ ਨੂੰ ਬਚਤ ਹੋ ਜਾਂਦੀ ਆ ਅੱਠ ਪਸ਼ੂਆਂ ਤੋਂ ਰੇਟ ਦੇ
ਹਾਂਜੀ ਹਾਂਜੀ ਹਾਂਜੀ।
ਬਚਤ ਤਾਂ ਜੀ ਚੱਕਰ ਹੈ ਵੀ ਅਸੀਂ ਤਾਂ ਸਾਰਾ ਕੋਈ ਮੈਡੀਸਨ ਵਗੈਰਾ ਪਾ ਪੂ ਕੇ ਵੀ ਸਾਰਾ ਕੁਝ ਇਹ ਸੋਚੀਏ ਤੇ ਜਿਵੇਂ ਅਸੀਂ ਅੱਜ ਸਾਡੇ ਕੋਲ ਇੱਕ ਕੁਇੰਟਲ ਦੁੱਧ ਹੈਗਾ ਜੀ, ਇੱਕ ਲੱਖ ਵੀਹ ਹਜ਼ਾਰ ਦਾ ਪੈਂਦਾ ਜੀ, ਇੱਕ ਇੱਕ ਤੇ ਪੰਦਰਾਂ ਵੀਹ ਵੀਹ ਦਾ ਪੈ ਜਾਂਦਾ ਜੀ।
ਹਿਸਾਬ ਨਾਲ। ਇੱਕ ਪੰਦਰਾਂ ਵੀਹ ਦਾ ਪੈ ਜਾਂਦਾ।
ਹਾਂ, ਇਹਦੇ 'ਤੇ ਅਸੀਂ ਸਾਰਾ ਕੱਢਿਆ ਸਾਈਲੇਜ, ਹਾਂ ਕਿ ਅਸੀਂ ਮੁੱਲ ਲੈਣੇ ਜੀ ਛੇ ਰੁਪਏ ਕੁਇੰਟਲ ਵਾਲਾ, ਛੇ ਰੁਪਏ ਕਿਲੋ ਵਾਲਾ।
ਤੇ ਠੀਕ ਹੈ ਜੀ, ਠੀਕ ਹੈ ਜੀ।
ਤੇ ਜੇ ਸਾਡੇ ਕੋਲੇ ਉਹ ਆਪਣਾ ਹੋਵੇ, ਅਸੀਂ ਪਹਿਲੀ ਵਾਰ ਕਰਕੇ ਜੇ ਤਿਆਰ ਨਹੀਂ ਕੀਤਾ, ਨਹੀਂ ਸਾਨੂੰ ਇਹਦੇ ਵਿੱਚ ਹੋਰ ਵੀ ਬਚਤ ਹੈਗੀ।
ਹੂੰ ਵਿੱਚ ਕਿੰਨੀ ਕੁ ਬਚਤ ਆ?
ਸਲਾਹ ਤਾਂ ਚੱਕਰ ਹੈਗਾ ਜੀ, ਖਰਚਾ ਤਾਂ ਜਿਹੜਾ ਚਲੋ ਜਿੰਨਾ ਕੰਮ ਕੰਮ ਕਰਾਂ ਉਨਾ ਹੀ ਹੋਣਾ ਜੀ। ਇੱਕ ਇੱਕ ਰੱਖਾਂਗੇ, ਦੋ ਰੱਖਾਂਗੇ, ਦਸ ਰੱਖਾਂਗੇ।
ਹਾਂਜੀ
ਸਲਾਹ ਇਹੀ ਹੈ ਵੀ ਵਧੀਆ ਕੰਮ ਹੈ ਔਰ ਆਪਦੇ ਹੱਥੀਂ ਕਰੋ। ਜੇ ਲੇਬਰਾਂ ਤੋਂ ਕਰਾਵਾਂਗੇ ਜਾਂ ਬਗਾਨੇ ਬਸ ਛੱਡਾਂਗੇ ਫਿਰ ਨਹੀਂ ਹੈ ਕੁਛ।
ਹਾਂਜੀ,
ਚਲੋ ਜੇ ਜ਼ਿਆਦਾ ਹੈ ਤਾਂ ਫਿਰ ਤਾਂ ਕਰਨਾ ਹੀ ਪੈਂਦਾ।
ਠੀਕ ਹੈ ਜੀ।
ਹਾਂ, ਆਪਣਾ ਚਾਰਾ ਸਾਈਲੇਜ ਵਗੈਰਾ ਤਿਆਰ ਕਰਕੇ ਖੁਰਾਕਾਂ ਖਰੂਕਾਂ ਸਹੀ ਲਓ, ਸਹੀ ਤਾਂ ਥਾਂ ਜਗ੍ਹਾ ਤੇ ਪਾਓ, ਇਹਦੀ ਮਾਰਕੀਟ ਕਰੋ। ਤੋਂ ਕੁਲਦੀਪ ਸਿੰਘ ਤੋਂ ਥਾਂਦੇ ਵਾਲ ਤੋਂ ਲਿਆਂਦੇ ਸੀ, ਪਹਿਲਾਂ ਵੀ ਪੈਸੇ ਇਹਨਾਂ ਕੋਲ ਲੈ ਕੇ ਆਏ, ਸਾਨੂੰ ਇਹਨਾਂ ਦੇ ਤਸੱਲੀ ਪੂਰੀ, ਝੂਠ ਫਰਦ ਨਹੀਂ ਹੈਗਾ ਜੀ, ਜਿਹੜੀ ਗੱਲ ਹੈਗੀ ਹੈ ਜਿਵੇਂ ਦੁਨੀਆਦਾਰੀ 'ਚ ਅੱਜ ਕੱਲ੍ਹ ਹੈਗਾ, ਮੰਡੀਆਂ 'ਚ ਹੈਗਾ, ਕੋਈ ਸੱਚਾਈ ਨਹੀਂ।
ਠੀਕ, ਹਾਂਜੀ, ਹੂੰ
ਅਸੀਂ ਜਿੰਨੇ ਵੀ ਇਹਨਾਂ ਤੋਂ ਕੋਲੋਂ ਲੈ ਕੇ ਆਏ ਡੰਗਰ, ਸਾਨੂੰ ਠੀਕ ਲੱਗੇ, ਰੇਟ ਦੇ ਵਿੱਚ ਵੀ ਠੀਕ ਹੈ ਜੀ।
ਹਾਂਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ ਪਿੰਡ ਕੋਠੇ ਸਰਾਵਾਂ ਦੇ ਵਿੱਚ, ਤੇ ਆ ਜਿਹੜਾ ਤੁਸੀਂ DAIRYFARM ਵੇਖੀ ਜਾਂਦੇ ਬਈ, ਦਿਖਾਈ ਇੱਧਰ ਮਾੜਾ ਜਿਹਾ। ਆਪਾਂ ਇਸ ਵੀਡੀਓ ਦੇ ਵਿੱਚ ਇਸ DAIRYFARM ਦੀ ਗੱਲ ਕਰਨੀ ਹੈ। ਛੋਟਾ DAIRYFARM ਹੈ ਤੇ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੇ ਕਿਵੇਂ ਇਹ ਕੰਮ ਸ਼ੁਰੂ ਕੀਤਾ ਤੇ ਇਹਨਾਂ ਦਾ ਕਿਵੇਂ ਕੰਮ ਚੱਲੀ ਜਾਂਦਾ। ਐਕਸਪੀਰੀਅੰਸ ਦੱਸਣਗੇ ਆਪਦਾ ਵੀ ਕੰਮ ਕਿੱਥੋਂ ਸ਼ੁਰੂ ਕੀਤਾ ਸੀ, ਕਿੰਨੇ ਖਰਚੇ ਦੇ ਵਿੱਚ ਇਹ ਸ਼ੁਰੂ ਹੋ ਗਿਆ ਸੀ, ਤਾਂ ਕਿ ਜਿਹੜੇ ਆਪਣੇ ਵੀਰ ਆਪਣੀ ਵੀਡੀਓ ਦੇਖਦੇ ਆ, ਕਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ, ਉਹਨਾਂ ਨੂੰ ਪਤਾ ਲੱਗ ਜੇ ਹਨਾ ਵੀ ਇੰਨੇ ਪੈਸੇ ਲਾ ਕੇ ਕੰਮ ਸ਼ੁਰੂ ਹੋ ਜਾਂਦਾ, ਇੱਥੋਂ ਗਾਈਆਂ ਮਿਲਦੀਆਂ ਤੇ ਇਹ ਕੰਮ ਕਿਹੋ ਜਿਹਾ ਹੈਗਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿਹੜਾ ਪਿੰਡ ਹੈ ਜੀ ਤੇ ਆਪਣਾ ਕੀ ਨਾਮ ਹੈ ਜੀ?
ਪਿੰਡ ਆਪਣਾ ਕੋਠੇ ਸਰਾਵਾਂ ਜੀ, ਨਾਂ ਇਕਬਾਲ ਸਿੰਘ ਜੀ।
ਠੀਕ ਹੈ, ਨਾਮ ਇਕਬਾਲ, ਥੋੜਾ ਉੱਚੀ ਬੋਲੋ ਜੀ। ਤੇ ਜਿਹੜਾ ਆਪਾਂ ਇਹ DAIRYFARM ਵਿਖਾ ਵਿਖਾਉਣੇ ਆ ਨਾ ਅੱਜ, ਇਹ ਆਪਾਂ ਕਦੋਂ ਕੰਮ ਸ਼ੁਰੂ ਕੀਤਾ ਸੀ?
ਹਾਂਜੀ
ਵੀ ਵੈਸੇ ਤਾਂ ਆਪਣੇ ਘਰਾਂ ਦੇ ਵਿੱਚ ਗਾਈਆਂ ਹੁੰਦੀਆਂ ਹੀ ਆ, ਪਰ ਆਪਾਂ ਪ੍ਰੋਫੈਸ਼ਨਲ ਤੌਰ ਤੇ ਕਦੋਂ ਗਾਈਆਂ ਵਾਲਾ ਇਹ ਕੰਮ ਸ਼ੁਰੂ ਕਰਤਾ ਸੀ, ਵੀ ਚੰਗੀਆਂ ਨਸਲ ਤੇ ਕੰਮ ਕਰਨਾ ਕਦੋਂ ਸ਼ੁਰੂ ਕਰਤਾ?
ਹਾਂਜੀ ਹਾਂਜੀ। ਆਪਾਂ ਨੂੰ ਹੋ ਗਏ ਬਾਈ ਜੀ ਤਿੰਨ ਚਾਰ ਮਹੀਨੇ ਹੋ ਗਏ ਸ਼ੁਰੂ ਕੀਤੇ ਨੂੰ ਜੀ।
ਤਿੰਨ ਚਾਰ ਮਹੀਨੇ।
ਹਾਂਜੀ।
ਤੇ ਇਹ ਕੰਮ ਜੇ ਆਪਾਂ ਗੱਲ ਕਰੀਏ ਹਨਾ, ਖਰਚਾ ਕਿੰਨਾ ਕੁ ਆ ਜਾਂਦਾ ਵੀ ਜੇ ਕਿਸੇ ਬੰਦੇ ਨੇ ਸ਼ੁਰੂ ਕਰਨਾ ਹੋਵੇ? ਕਿੰਨੀਆਂ ਗਾਈਆਂ ਤੋਂ ਸ਼ੁਰੂ ਕੀਤਾ ਸੀ ਤੁਸੀਂ?
ਆਪਾਂ ਪਹਿਲਾਂ ਤਾਂ ਚਾਰ ਗਾਈਆਂ ਸ਼ੁਰੂ ਕੀਤਾ ਸੀਗਾ ਜੀ, ਅਤੇ ਹੁਣ ਹੌਲੀ ਹੌਲੀ ਵਧਾ ਰਹੇ ਹਾਂ ਜੀ।
ਠੀਕ ਹੈ ਜੀ, ਠੀਕ ਹੈ। ਪਹਿਲਾਂ ਆਪਾਂ ਚਾਰ ਗਾਈਆਂ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਖਰਚਾ ਕਿੰਨਾ ਕੁ ਆ ਗਿਆ ਸੀ ਆਪਣਾ?
ਹਾਂਜੀ। ਖਰਚਾ ਤਾਂ ਜੀ ਮੰਨ ਲਓ ਪਸ਼ੂ ਸੱਤਰ ਅੱਸੀ ਹਜ਼ਾਰ ਤੋਂ ਲੱਖ ਦੇ ਨੇੜੇ ਪਸ਼ੂ ਬਣਦਾ।
ਵੀ ਇੱਕ ਲੱਖ ਦੇ ਵੀ ਉਹਨੂੰ ਕਿਰਾਇਆ ਭਾੜਾ ਵੀ ਹੋ ਜਾਂਦਾ, ਮੁੜ ਕੇ ਆਪਾਂ ਸਾਈਲੇਜ ਵਗੈਰਾ ਵੀ ਲਿਆਉਣੇ ਆ ਹਨਾ, ਜਦੋਂ ਆਪਾਂ ਨਸਲ ਵਾਲੇ ਪਸ਼ੂ ਲਿਆਉਣੇ ਆ, ਵੀ ਚਾਰ ਕੁ ਲੱਖ ਰੁਪਈਆ ਤੁਸੀਂ ਆਣੇ ਹੋ ਵੀ ਆਪਣਾ ਲੱਗ ਗਿਆ।
ਹਾਂਜੀ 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 ਹਾਂਜੀ
ਤੇ ਜਿਹੜਾ ਇਹ ਸ਼ੈੱਡ ਆਪਣਾ ਬਣਿਆ ਹੋਇਆ ਤੇ ਇੱਧਰ ਖੁਰਨੀਆਂ ਪਹਿਲਾਂ ਤੋਂ ਹੀ ਆਪਾਂ ਤਿਆਰ ਕੀਤੀਆਂ ਸੀਗੀਆਂ ਕਿ ਪਸ਼ੂ ਲਿਆਉਣ ਤੋਂ ਬਾਅਦ ਕੀਤੀਆਂ?
ਹਾਂਜੀ। ਨਹੀਂ, ਆਪਣੀਆਂ ਪਹਿਲਾਂ ਤਿਆਰ ਸੀ, ਪਹਿਲਾਂ ਆਪਣਾ ਸ਼ੈੱਡ ਬਣਿਆ ਹੋਇਆ ਸੀਗਾ ਜੀ।
ਠੀਕ ਹੈ ਜੀ, ਪਹਿਲਾਂ ਸ਼ੈੱਡ ਬਣਿਆ ਹੋਇਆ ਸੀਗਾ।
ਹਾਂਜੀ
ਤੇ ਜੇ ਹੁਣ ਆਪਾਂ ਇਸ ਕੰਮ ਦੀ ਗੱਲ ਕਰੀਏ ਹਨਾ, ਤੁਸੀਂ ਆਖਿਆ ਵੀ ਆਪਣਾ ਚਾਰ ਲੱਖ ਰੁਪਈਆ ਇਨਵੈਸਟ ਹੋ ਗਿਆ, ਇਹਦੇ ਵਿੱਚ ਆਪਾਂ ਨੂੰ ਬਚਤ ਕਦੋਂ ਹੋਣ ਲੱਗ ਜਾਂਦੀ ਹੈ?
ਹਾਂਜੀ।
ਬਚਤ ਆਪਾਂ ਨੂੰ ਜੀ ਚਾਲੀ ਕੁ ਪਰਸੈਂਟ ਤਾਂ ਹੁਣ ਹੈਗੀ ਹੈ ਜੀ।
ਹਾਂਜੀ,
ਬਾਕੀ ਵੱਛੀਆਂ ਵੁੱਛੀਆਂ ਤਿਆਰ ਹੁੰਦੀਆਂ ਫੇਰ ਹੀ ਬਚਤ ਸ਼ੁਰੂ ਹੁੰਦੀ ਹੈ ਜੀ ਆਪਣੀ।
ਵੀ ਚਾਲੀ ਕੁ ਪਰਸੈਂਟ ਤੁਸੀਂ ਆਖਿਆ ਬਚਤ ਹੈ। ਤੇ ਦੁੱਧ ਵਾਲੇ ਕਿੰਨੇ ਜਾਨਵਰ ਆਪਣੇ ਕੋਲੇ?
ਹਾਂਜੀ। ਦੁੱਧ ਵਾਲੇ ਕੋਲ ਆਪਣੇ ਕੋਲ ਸਾਰੇ ਜਾਨਵਰ ਦੁੱਧ ਵਾਲੇ ਹੀ ਹੈ ਜੀ।
ਇਹ ਕਿੰਨੇ ਪਸ਼ੂ ਦੁੱਧ ਦੇਈ ਜਾਂਦੇ ਆ?
ਹੈਗੇ ਜੀ ਸੱਤ ਪਸ਼ੂ, ਅੱਠ ਪਸ਼ੂ ਜੀ।
ਅੱਠ ਪਸ਼ੂ ਆਪਣੇ ਕੋਲੇ ਦੁੱਧ, ਵੀ ਚਾਰ ਪਸ਼ੂ ਆਪਣੇ ਕੋਲੇ ਪਹਿਲਾਂ ਤੋਂ ਸੀਗੇ ਤੇ ਅੱਠ ਪਸ਼ੂ ਦੁੱਧ ਵਾਲੇ ਆ।
ਹਾਂਜੀ ਹਾਂਜੀ। ਹਾਂਜੀ।
ਦੁੱਧ ਆਪਾਂ ਕਿੰਨਾ ਕੁ ਪਾ ਦਿੰਨੇ ਆ ਇੱਕ ਦਿਨ 'ਚ ਜੇ ਆਪਾਂ ਗੱਲ ਕਰੀਏ ਤਾਂ?
ਦੁੱਧ ਆਪਣਾ ਕੁਆਂਟਲ ਤੋਂ ਉੱਪਰ ਪੈ ਜਾਂਦਾ ਜੀ।
ਤੇ ਰੇਟ ਰੂਟ ਆਪਾਂ ਨੂੰ ਵਧੀਆ ਮਿਲੀ ਜਾਂਦਾ।
ਹਾਂ, ਰੇਟ ਵਧੀਆ ਜੀ।
ਇਹ ਨਾ ਜਿਵੇਂ ਆਪਾਂ ਦੁੱਧ ਦੀ ਗੱਲ ਕਰਦੇ ਆ, ਆਪਣੇ ਸਾਰੇ ਵੀਰ ਭਰਾ ਹੀ ਕਹਿੰਦੇ ਵੀ ਰੇਟ ਮਿਲਦਾ ਨਹੀਂ ਤੇ ਗੋਹਾ ਵੀ ਨਹੀਂ ਬਚਦਾ, ਹਨਾ।
ਹਾਂਜੀ।
ਰੇਟ ਦੀ ਆਪਾਂ ਗੱਲ ਕਰੀਏ, ਆਪਾਂ ਕਿੰਨਾ ਕੁ ਰੇਟ ਲੈ ਰਹੇ ਆ ਇਸ ਟਾਈਮ?
ਰੇਟ ਆਪਣਾ ਜੀ ਹੁਣ ਪੈਂਤੀ ਛੱਤੀ ਰੁਪਏ ਐਵਰੇਜ ਪੈ ਜਾਂਦੀ ਹੈ ਜੀ।
ਇਹਦੇ ਵਿੱਚ ਸੇਵਿੰਗ ਹੋ ਜਾਂਦੀ ਆਪਾਂ ਨੂੰ ਪੈਂਤੀ ਛੱਤੀ ਰੁਪਏ ਦੁੱਧ ਪਾ ਕੇ?
ਯਾਨੀ ਓਨੀ ਤਾਂ ਨਹੀਂ ਹੈ ਜੀ, ਪਰ ਟਾਈਮ ਪਾਸ ਵਧੀਆ ਹੋ ਰਿਹਾ ਜੀ ਕਿਰਾ।
ਹਾਂਜੀ। ਅੱਛਾ, ਤੇ ਦੁੱਧ ਕਿੰਨਾ ਦੱਸਿਆ ਆਪਾਂ ਇੱਕ ਦਿਨ ਚ ਪਾ ਦਿੰਨੇ ਆ?
ਦੁੱਧ ਆਪਣਾ ਕੁਆਂਟਲ ਦੇ ਉੱਪਰ ਚੱਲ ਚਲਿਆ ਜਾਂਦਾ ਜੀ।
ਕੁਆਂਟਲ। ਤੇ ਜੇ ਆਪਾਂ ਮਹੀਨੇ ਦਾ ਐਸਟੀਮੇਟ ਲਾਈਏ ਵੀ ਆਪਾਂ ਨੂੰ ਕਿੰਨਾ ਕੁ ਇਹਦੇ ਵਿੱਚ ਬਚਤ ਹੋ ਜਾਂਦੀ ਆ?
ਮੰਨ ਲਓ ਇੱਕ ਲੱਖ ਵੀਹ ਕੁ ਹਜ਼ਾਰ ਦਾ ਦੁੱਧ ਪੈ ਜਾਂਦਾ ਜੀ, ਸੱਤਰ ਕੁ ਹਜ਼ਾਰ ਰੁਪਈਆ ਖਰਚਾ ਹੋ ਜਾਂਦਾ, ਬਾਕੀ ਪੰਜਾਹ ਹਜ਼ਾਰ ਰੁਪਈਆ ਬਚਤ ਹੋ ਜਾਂਦੀ ਹੈ ਜੀ।
ਹਾਂਜੀ, ਪੰਜਾਹ ਕੁ ਹਜ਼ਾਰ ਰੁਪਏ ਆਪਾਂ ਨੂੰ ਬਚਤ ਹੋ ਜਾਂਦੀ ਆ ਅੱਠ ਪਸ਼ੂਆਂ ਤੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕੰਮ ਇਹ ਕਿਵੇਂ ਦਾ ਲੱਗਦਾ ਤੁਹਾਨੂੰ, ਹਨਾ, ਵੀ ਇਹਦੇ ਵਿੱਚ ਲੇਬਰ ਲੂਬਰ ਵਾਲਾ ਆਪਾਂ ਵੀ ਆਪ ਹੀ ਕਰਦੇ ਆ ਕੰਮ ਕਿ ਸਾਰਾ ਕੰਮ ਆਪਾਂ ਆਪ ਕਰਦੇ ਆ?
ਹਾਂਜੀ। ਨਹੀਂ, ਕੰਮ ਆਪਾਂ ਆਪ ਹੀ ਕਰਦੇ ਹਾਂ, ਲੇਬਰ ਸਾਰਾ ਆਪ ਕਰਦੇ ਹਾਂ।
ਸਾਰਾ ਕੰਮ ਆਪ ਕਰਦੇ ਆ, ਫੇਰ ਕਿਤੇ ਜਾ ਕੇ ਆਪਾਂ ਨੂੰ ਵੀ ਚਾਲੀ ਪੰਜਾਹ ਹਜ਼ਾਰ ਰੁਪਇਆ ਇਸ ਕੰਮ ਦੇ ਵਿੱਚ ਬਚਦਾ, ਹਨਾ।
ਹਾਂਜੀ ਹਾਂਜੀ।
ਤੇ ਜਿਵੇਂ ਆਪਾਂ ਗੱਲ ਕਰਦੇ ਹਾਂ ਨਾ ਵੀ ਕੋਈ ਵੀ DAIRY FARM ਦਾ ਜਦੋਂ ਕੰਮ ਸਟਾਰਟ ਕਰਦਾ, ਉਹ ਗਾਈਆਂ ਦਾ ਉਹਨੂੰ ਬੜਾ ਡਾਊਟ ਹੁੰਦਾ, ਵਹਿਮ ਹੁੰਦਾ ਵੀ ਮੈਂ ਪਸ਼ੂ ਕਿੱਥੋਂ ਲੈ ਕੇ ਆਵਾਂ, ਕਿਉਂਕਿ ਇਸ ਕੰਮ ਦੇ ਵਿੱਚ ਓਹਲਾ ਵੀ ਬਹੁਤ ਹੈ।
ਹਾਂਜੀ,
ਬਹੁਤ ਬਹੁਤ ਸਾਰੇ ਆਪਣੇ ਫਾਰਮਰ ਮੰਡੀਆਂ ਦੇ ਵਿੱਚ ਵੀ ਜਾਂਦੇ ਆ, ਹਨਾ, ਤੇ ਮੰਡੀਆਂ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਓਹਲਾ ਹੁੰਦਾ।
ਬਹੁਤ ਜ਼ਿਆਦਾ ਜੀ, ਬਹੁਤ ਕਹਿੰਦੇ ਹਾਂਜੀ, ਹਾਂ, ਤਸੱਲੀ ਹੈ ਨਹੀਂ ਜੀ ਕੋਈ।
ਹਾਂਜੀ, ਤੇ ਆਪਾਂ ਇਹ ਜਾਨਵਰ ਫਿਰ ਕਿੱਥੋਂ ਲੈ ਕੇ ਆਏ ਜੀ?
ਹਾਂਜੀ, ਇਹ ਬਾਈ ਤੋਂ ਕੁਲਦੀਪ ਸਿੰਘ ਤੋਂ ਥਾਂਦੇਵਾਲ ਤੋਂ ਲਿਆਂਦੇ ਸੀ, ਪਹਿਲਾਂ ਵੀ ਪੈਸੇ ਇਹਨਾਂ ਕੋਲ ਲੈ ਕੇ ਆਏ, ਸਾਨੂੰ ਇਹਨਾਂ ਦੇ ਤਸੱਲੀ ਪੂਰੀ, ਝੂਠ ਫਰਦ ਨਹੀਂ ਹੈਗਾ ਜੀ, ਜਿਹੜੀ ਗੱਲ ਹੈਗੀ ਹੈ ਜਿਵੇਂ ਦੁਨੀਆਦਾਰੀ 'ਚ ਅੱਜ ਕੱਲ੍ਹ ਹੈਗਾ, ਮੰਡੀਆਂ 'ਚ ਹੈਗਾ, ਕੋਈ ਸੱਚਾਈ ਨਹੀਂ।
ਠੀਕ। ਹਾਂਜੀ। ਹੂੰ।
ਅਸੀਂ ਜਿੰਨੇ ਵੀ ਇਹਨਾਂ ਤੋਂ ਕੋਲੋਂ ਲੈ ਕੇ ਆਏ ਡੰਗਰ, ਸਾਨੂੰ ਠੀਕ ਲੱਗੇ, ਰੇਟ ਦੇ ਵਿੱਚ ਵੀ ਠੀਕ ਹੈ ਜੀ, ਪ੍ਰਾਈਸ ਦੇ ਵਿੱਚ ਵੀ ਠੀਕ ਹੈ।
ਨਹੀਂ ਤੇ ਆਪਾਂ ਨੂੰ ਪਤਾ ਆਪਾਂ ਨੂੰ ਪਤਾ ਕਿਵੇਂ ਲੱਗਿਆ ਸੀਗਾ ਵੀ ਇੱਥੋਂ ਆਪਾਂ ਨੂੰ ਜਾਨਵਰ ਮਿਲਦੇ ਆ?
ਪਤਾ ਅਸੀਂ ਆ ਵੀਡੀਓ ਕਾਲ ਵੇਖੀ ਜੀ ਇਹਨਾਂ ਦੇ, ਸਾਨੂੰ ਇਹਨਾਂ ਦੀ ਐਡ ਆਉਂਦੀ ਰਹਿੰਦੀ ਸੀ, ਇਹਦੇ ਤੇ ਅਸੀਂ ਦੇਖਿਆ।
ਹੂੰ। ਤੇ ਹੋਰ ਵੀ ਆਪਾਂ ਟਰਾਈਆਂ ਮਾਰੀਆਂ ਹੋਣਗੀਆਂ, ਹਨਾ ਵੀ, ਤੇ ਆਪਾਂ ਨੂੰ ਕੋਈ ਫਰਕ ਲੱਗਿਆ ਦੂਜਿਆਂ ਨਾਲੋਂ
ਟਰਾਲੀਆਂ ਬੜੀਆਂ ਮਾਰੀਆਂ ਜੀ, ਕੋਈ ਕੁਛ ਫਰਕ ਲੱਗਿਆ ਕਰਕੇ ਤਾਂ ਹੀ ਖਰੀਦ ਕੇ ਲਿਆਏ।
ਵੀ ਰੇਟ ਰੂਟ ਕਿੰਨਾ ਕੁ ਰਹਿੰਦਾ ਉਹਨਾਂ ਕੋਲੇ?
ਹਾਂ ਹਾਂ, ਰੇਟ ਦਾ ਕਾਫੀ ਫਰਕ ਹੈ ਜੀ।
ਵੀ
ਹੁਣ ਜਿਹੜੇ ਅਸੀਂ ਡੰਗਰ ਲੈ ਕੇ ਆਏ, ਘੱਟ ਤੋਂ ਘੱਟ ਕੋਈ ਸਵਾ ਲੱਖ, ਕੋਈ ਡੇਢ ਲੱਖ ਮੰਗੀ ਜਾਂਦਾ, ਅਸੀਂ ਇੱਕ ਲੱਖ ਤੋਂ ਡਾਊਨ ਲੈ ਕੇ ਆਂਦਾ ਜੀ।
ਹੂੰ। ਵੀ ਜਿਹੜੇ ਆਪਾਂ ਨੂੰ ਪਾਸੇ ਤੋਂ ਸਵਾ ਲੱਖ ਦੇ ਜਾਨਵਰ ਮਿਲਦੇ ਸੀਗੇ, ਉਹ ਵੀ ਲੱਖ ਤੋਂ ਵੀ ਆਪਾਂ ਥੱਲੇ ਲੈ ਕੇ ਆਏ ਆ।
ਹਾਂ ਹਾਂ, ਮੰਗੀ ਜਾਂਦੇ, ਹਾਂ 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 ਹਾਂਜੀ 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 ਹਾਂ, ਜਾਨਵਰ ਪੂਰੀ ਤਸੱਲੀ ਵਾਲੇ।
ਤੇ ਜਾਨਵਰ ਤਸੱਲੀ ਵਾਲੇ ਸੀ ਜਿਵੇਂ ਕਈ ਵਾਰੀ ਆਏ?
ਬਾਕੀ ਗੱਲ ਹੈਗੀ ਵੀ ਅਸੀਂ ਪਹਿਲਾਂ ਵੀ ਕੋਈ ਐਡੇ ਅਸੀਂ ਵੀ ਨਹੀਂ ਅਣਜਾਣ ਨਹੀਂ ਸੀਗੇ ਵੀ ਜਾਂ ਸਾਨੂੰ ਇਹਨਾਂ ਨੇ ਲੁੱਟ ਲਿਆ ਅਣਜਾਣ ਪੁਣ ਜਾਂ ਕਾਸੇ, ਪਹਿਲਾਂ ਵੀ ਸੋਲਾਂ ਸਤਾਰਾਂ ਸਾਲ ਅਸੀਂ ਇਹ ਧੰਦਾ ਕੀਤਾ ਜੀ।
ਹਾਂਜੀ, ਵੀ ਆਪਾਂ ਵੀ ਐਕਸਪੀਰੀਅੰਸ ਵਾਲੇ ਬੰਦੇ ਆ।
ਹਾਂ ਹਾਂ, ਐਕਸਪੀਰੀਅੰਸ ਸੀਗਾ ਪੂਰਾ ਜੀ, ਉਸ ਕਰਕੇ ਕਿਸੇ ਕਾਰਨ ਕਰਕੇ ਅਸੀਂ ਪਹਿਲਾਂ ਛੱਡ ਗਏ ਸੀ।
ਠੀਕ ਹੈ। ਅੱਛਾ,
ਹੁਣ ਅਸੀਂ ਬਾਹਰ ਬੂਰ ਜਾਣ ਤੋਂ ਰੋਕਿਆ ਇਹਨਾਂ ਨੂੰ ਤੇ ਇੱਥੋਂ ਅਸੀਂ ਆਪਦਾ ਮਨ ਬਣਾਇਆ ਵੀ ਆਪਾਂ ਇਹ ਧੰਦਾ ਫਿਰ ਦੁਬਾਰਾ ਸਟਾਰਟ ਕਰੀਏ, ਨਾਲੇ ਆਪਦੇ ਘਰੇ ਹੈ, ਚੰਗੀ ਕਮਾਈ ਹੈ, ਕੋਈ ਸੱਚੀ ਸੁੱਚੀ ਕਮਾਈ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ।
ਠੀਕ ਹੈ ਜੀ।
ਬਾਕੀ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਵੀ ਸਾਡਾ ਪਿਆਰ ਇਹਨਾਂ ਨਾਲ ਬਣਿਆ ਰਹੇ, ਅਸੀਂ ਡੰਗਰ ਖਰੀਦਦੇ ਹਾਂ।
ਤੇ ਇਹਨਾਂ ਨਾਲ ਆਪਣੀ ਡੀਲ ਕਿਵੇਂ ਵਧੀਆ ਹੋਈ ਸੀਗੀ?
ਹੂੰ ਜੀ
ਵੀ ਜਿਵੇਂ ਕਈ ਬੰਦੇ ਹੁੰਦੇ ਆ ਨਾ ਵੀ ਆਪਾਂ ਆਪਾਂ ਜਾਨਵਰ ਲੈ ਆਉਣੇ ਉਹਨਾਂ ਤੋਂ ਤੇ ਬਾਅਦ ਚੋਂ ਫੋਨ ਵੀ ਨਹੀਂ ਚੱਕਦੇ, ਵੀ ਜ਼ਿੰਮੇਵਾਰੀ ਨਹੀਂ ਲੈਂਦੇ ਵੀ ਡੰਗਰ ਆਪਣੇ ਘਰੇ ਆਏ ਬਾਅਦ।
ਜੀ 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 ਹਾਂ ਹਾਂ ਹਾਂਜੀ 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 ਹਾਂ ਜੀ, ਸਾਨੂੰ ਕਿਸੇ ਬਾਰੇ ਤਾਂ ਪਤਾ ਨਹੀਂ, ਸਾਡਾ ਤਾਂ ਫੋਨ ਮੇਰੇ ਖਿਆਲ ਖੜਕਣ ਨਹੀਂ ਦਿੰਦੇ।
ਠੀਕ ਹੈ ਜੀ। ਹੁਣ ਆਪਣਾ ਕੰਮ, ਜਿਵੇਂ ਆਪਾਂ ਕਿਸੇ ਨਵੇਂ ਬੰਦੇ ਨੇ ਕੰਮ ਸ਼ੁਰੂ ਕਰਨਾ ਹੋਵੇ, ਉਹਨੂੰ ਆਪਾਂ ਕੀ ਸਲਾਹ ਦੇਣੀ ਚਾਹਾਂਗੇ ਵੀ ਕਿੱਥੋਂ ਇਹ ਕੰਮ ਸ਼ੁਰੂ ਕਰੇ, ਕਿੰਨਾ ਖਰਚਾ ਆ ਜਾਂਦਾ ਇਹਦੇ ਵਿੱਚ, ਕਿੰਨੀ ਕੁ ਬਚਤ ਆ?
ਹਾਂ ਜੀ। ਸਲਾਹ ਤਾਂ ਚੱਕਰ ਹੈਗਾ ਜੀ, ਖਰਚਾ ਤਾਂ ਜਿਹੜਾ ਚਲੋ ਜਿੰਨਾ ਕੰਮ ਕੰਮ ਕਰਾਂ ਉਨਾ ਹੀ ਹੋਣਾ ਜੀ। ਇੱਕ ਇੱਕ ਰੱਖਾਂਗੇ, ਦੋ ਰੱਖਾਂਗੇ, ਦਸ ਰੱਖਾਂਗੇ।
ਹਾਂਜੀ
ਸਲਾਹ ਇਹੀ ਹੈ ਵੀ ਵਧੀਆ ਕੰਮ ਹੈ ਔਰ ਆਪਦੇ ਹੱਥੀਂ ਕਰੋ। ਜੇ ਲੇਬਰਾਂ ਤੋਂ ਕਰਾਵਾਂਗੇ ਜਾਂ ਬਗਾਨੇ ਬਸ ਛੱਡਾਂਗੇ ਫਿਰ ਨਹੀਂ ਹੈ ਕੁਛ।
ਹਾਂਜੀ
ਚਲੋ ਜੇ ਜ਼ਿਆਦਾ ਹੈ ਤਾਂ ਫਿਰ ਤਾਂ ਕਰਨਾ ਹੀ ਪੈਂਦਾ।
ਠੀਕ ਹੈ ਜੀ।
ਹਾਂ, ਆਪਣਾ ਚਾਰਾ ਲਸਾਈਲ ਵਗੈਰਾ ਤਿਆਰ ਕਰਕੇ ਖੁਰਾਕਾਂ ਖਰੂਕਾਂ ਸਹੀ ਲਓ, ਸਹੀ ਤਾਂ ਥਾਂ ਜਗ੍ਹਾ ਤੇ ਪਾਓ, ਇਹਦੀ ਮਾਰਕੀਟ ਕਰੋ।
ਤੇ ਆਪਾਂ ਨੂੰ ਕਿੰਨੀ ਕੁ, ਆਪਾਂ ਇੱਕ ਵਾਰੀ ਬਚਤ ਤੇ ਹੋਰ ਗੱਲ ਕਰ ਲੈਂਦੇ ਹਾਂ ਹਨਾ, ਵੀ ਕਿੰਨੀ ਕੁ ਆਪਾਂ ਨੂੰ ਇਸ ਕੰਮ ਦੇ ਵਿੱਚ ਬਚਤ ਹੋ ਰਹੀ ਹੈ ਇਸ ਟਾਈਮ ਰੇਟ ਦੇ ਹਿਸਾਬ ਨਾਲ?
ਜੀ ਹਾਂ ਜੀ। ਬਚਤ ਤਾਂ ਜੀ ਚੱਕਰ ਹੈ ਵੀ ਅਸੀਂ ਤਾਂ ਸਾਰਾ ਕੋਈ ਮੈਡੀਸਨ ਵਗੈਰਾ ਪਾ ਪੂ ਕੇ ਵੀ ਸਾਰਾ ਕੁਝ ਇਹ ਸੋਚੀਏ ਤੇ ਜਿਵੇਂ ਅਸੀਂ ਅੱਜ ਸਾਡੇ ਕੋਲ ਇੱਕ ਕੁਇੰਟਲ ਦੁੱਧ ਹੈਗਾ ਜੀ, ਇੱਕ ਲੱਖ ਵੀਹ ਹਜ਼ਾਰ ਦਾ ਪੈਂਦਾ ਜੀ, ਇੱਕ ਦੇ ਇੱਕ ਤੇ ਪੰਦਰਾਂ ਵੀਹ ਵੀਹ ਦਾ ਪੈ ਜਾਂਦਾ ਜੀ।
ਇੱਕ ਪੰਦਰਾਂ ਵੀਹ ਦਾ ਪੈ ਜਾਂਦਾ।
ਹਾਂ, ਇਹਦੇ ਤੇ ਅਸੀਂ ਸਾਰਾ ਕੱਢਿਆ ਸਾਈਲੇਜ, ਹਾਂ ਕਿ ਅਸੀਂ ਮੁੱਲ ਲੈਣੇ ਜੀ ਛੇ ਰੁਪਏ ਕੁਇੰਟਲ ਵਾਲਾ, ਛੇ ਰੁਪਏ ਕਿਲੋ ਵਾਲਾ।
ਤੇ ਠੀਕ ਹੈ ਜੀ, ਠੀਕ ਹੈ ਜੀ।
ਤੇ ਜੇ ਸਾਡੇ ਕੋਲੇ ਉਹ ਆਪਣਾ ਹੋਵੇ, ਅਸੀਂ ਪਹਿਲੀ ਵਾਰ ਕਰਕੇ ਜੇ ਤਿਆਰ ਨਹੀਂ ਕੀਤਾ, ਨਹੀਂ ਸਾਨੂੰ ਇਹਦੇ ਵਿੱਚ ਹੋਰ ਵੀ ਬਚਤ ਹੈਗੀ ਹੈ।
ਹੂੰ
ਜਿਹੜਾ ਉਹ ਤਿੰਨ ਸਾਢੇ ਤਿੰਨ ਰੁਪਏ ਪੈਂਦਾ, ਅੱਜ ਸਾਨੂੰ ਛੇ ਰੁਪਏ ਪੈ ਰਿਹਾ।
ਵੀ ਜੇ ਆਪਾਂ ਆਪ ਸਾਈਲੇਜ ਵੀ ਆਪ ਤਿਆਰ ਕਰ ਲਈਏ, ਆਪਾਂ ਨੂੰ ਬਚਤ ਹੋਰ ਜ਼ਿਆਦਾ ਹੋ ਜਾਊਗੀ।
ਹਾਂ ਹਾਂ, ਸਾਈਲ ਦਾ ਜੇ ਉਸ ਅੱਜ ਜੇ ਸਾਨੂੰ ਤੀਹ ਹਜ਼ਾਰ ਰੁਪਏ ਦਾ ਮਹੀਨੇ ਦਾ ਪੈਂਦਾ ਤੇ ਪੰਦਰਾਂ ਹਜ਼ਾਰ ਰੁਪਏ ਸਾਨੂੰ ਹੋਰ ਬਚਤ ਹੁੰਦੀ ਹੈ ਜੇ ਅਸੀਂ ਉਹ ਤਿਆਰ ਕਰ ਲਿਆ ਤਾਂ।
ਠੀਕ ਹੈ ਜੀ,
ਹਾਂਜੀ ਹਾਂਜੀ, ਬਚਤ ਹੈਗੀ ਆ, ਵਧੀਆ ਧੰਦਾ ਹੈਗਾ, ਕੋਈ ਝੂਠ ਪਰਾਧ ਨਹੀਂ ਹੈਗਾ ਕੁਛ, ਆਪਣੀ ਮਿਹਨਤ ਨਾਲ ਹੈ।
ਠੀਕ ਹੈ ਜੀ।
ਹਾਂਜੀ
ਤੇ ਲਓ ਜੀ, ਇਹ ਸੀਗੀ ਆਪਣੀ ਅੱਜ ਵਾਲੀ ਵੀਡੀਓ। ਇਹਦੇ ਵਿੱਚ ਆਪਾਂ ਫਾਰਮਰ ਨਾਲ ਵੀ ਮਿਲਾਇਆ ਸੀਗਾ ਤੇ ਉਹਨਾਂ ਦਾ ਐਕਸਪੀਰੀਅੰਸ ਵੀ ਦੱਸਿਆ ਸੀ ਵੀ ਉਹਨਾਂ ਨੇ ਕੰਮ ਕਿਵੇਂ ਸ਼ੁਰੂ ਕੀਤਾ, ਖਰਚਾ ਕਿੰਨਾ ਕੁ ਆ ਗਿਆ ਸੀਗਾ ਤੇ ਗਾਈਆਂ ਉਹ ਕਿੱਥੋਂ ਲੈ ਕੇ ਆਏ ਸੀਗੇ।
ਹਾਂਜੀ ਹਾਂ ਹਾਂ ਹਾਂਜੀ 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 ਹਾਂ
ਤੇ ਇਹ ਆਪਾਂ ਅੱਡੋ ਅੱਡ ਫਾਰਮਰਾਂ ਨਾਲ ਮਿਲਦੇ ਰਹਿੰਦੇ ਆ, ਉਹ ਆਪਦੇ ਆਪ ਹੀ ਦੱਸਦੇ ਆਪਾਂ ਨੂੰ ਵੀ ਗਾਈਆਂ ਕਿੱਥੋਂ ਆਈਆਂ ਤੇ ਪਸ਼ੂ ਕਿਹੋ ਜਿਹੇ ਆ ਉਹਨਾਂ ਦੇ।
ਹਾਂਜੀ ਹਾਂ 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 ਹਾਂਜੀ ਹਾਂਜੀ ਵਧੀਆ ਡੰਗਰ ਲਓ ਜੀ, ਤਸੱਲੀ ਵਾਲੇ ਥਾਂ ਤੋਂ ਲਓ ਤੇ ਜਲਦੀ ਨਾ ਕਰੋ ਕਿਸੇ ਕੰਮ 'ਚ ਵੀ।
ਹਾਂਜੀ। ਤੇ ਆਪਣੀ ਜੇ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਆਪਾਂ ਇਹੋ ਜਿਹੇ ਕਿਸੇ ਹੋਰ ਡੇਅਰੀ ਫਾਰਮਰ ਦੇ ਨਾਲ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਹੂੰ।
ਧੰਨਵਾਦ ਜੀ ਸਾਰਿਆਂ ਦਾ।